ਜ਼ਿੰਦਗੀ ਮੌਤ ਦੇ ਵਿਚਾਲੇ ਜੂਝ ਰਹੇ ਡੱਲੇਵਾਲ ਸਾਹਿਬ ਦੀ ਹਿਮਾਇਤ ਵਿੱਚ ਬਟਾਲਾ ਸਟੇਸ਼ਨ ਤੇ ਉਮੜ ਪਿਆ ਲੋਕਾਂ ਦਾ ਸੈਲਾਬ। ਮਾਸਟਰ ਬੱਲੜਵਾਲ ਐਸਕੇਐਮ ਦੋਵਾਂ ਦੇ ਫੋਰਮਾਂ ਵੱਲੋਂ ਦਿੱਤੇ ਗਏ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਦੇ ਰੇਲ ਰੋਕੋ ਪ੍ਰੋਗਰਾਮ ਨੂੰ ਸਥਾਨਕ ਲੋਕਾਂ, ਵੱਖ-ਵੱਖ ਕਿਸਾਨ ਜਥੇਬੰਦੀਆਂ ਤੇ ਹੋਰ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਵੱਡੇ ਪੱਧਰ ਤੇ ਹੁੰਗਾਰਾ ਮਿਲਿਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਇਸ ਦੀਆਂ ਹੋਰ ਸਹਿਯੋਗੀ ਜਥੇਬੰਦੀਆਂ ਵੱਲੋਂ ਵੱਡੀ ਪੱਧਰ ਤੇ ਬੁਲਾਰਿਆਂ ਨੇ ਪੰਜਾਬ ਸਰਕਾਰ ਤੇ ਮੋਦੀ ਸਰਕਾਰ ਦੀ ਭਰਪੂਰ ਨਿੰਦਾ ਕੀਤੀ, ਜੋ ਕਿ ਨਾ ਤਾਂ ਡੱਲੇਵਾਲ ਸਾਹਿਬ ਦੀ ਚਿੰਤਾਜਨਕ ਹਾਲਤ ਦਾ ਖਿਆਲ ਕਰ ਰਹੀ ਹੈ ਤੇ ਨਾ ਹੀ ਪੈਦਲ ਖਾਲੀ ਹੱਥ ਦਿੱਲੀ ਨੂੰ ਜਾਣ ਦੀ ਜੱਦੋ-ਜਹਿਦ ਕਰਦੇ ਮਰਜੀਵੜਿਆਂ ਤੇ ਵਰ੍ਹਦੇ ਅੱਥਰੂ ਗੈਸ ਦੇ ਗੋਲਿਆਂ, ਰਬੜ ਦੀਆਂ ਗੋਲੀਆਂ ਤੇ ਗੰਦੇ ਪਾਣੀ ਦੀਆਂ ਬੌਛਾਰਾਂ ਦਾ। ਅੱਜ ਜਦੋਂ ਐਸਕੇਐਮ ਦੀ ਰੇਲ ਰੋਕੋ ਕਾਲ ਤੇ ਬਟਾਲਾ ਸਟੇਸ਼ਨ ਤੇ ਲੋਕਾਂ ਦਾ ਹਜੂਮ ਉਮੜਿਆ ਤਾਂ ਉਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਅਤੇ ਇਸ ਦੀਆਂ ਸਹਿਯੋਗੀ ਜਥੇਬੰਦੀਆਂ ਤੋਂ ਇਲਾਵਾ Medical Practitioner Association Punjab, Khalsa Aid Gurdaspur, ASHA Worker Union Gurdaspur ਆਦਿ ਸਮਾਜ ਸੇਵੀ ਸੰਸਥਾਵਾਂ ਦੇ ਸੈਂਕੜੇ ਨੁਮਾਇੰਦੇ ਹਾਜ਼ਰ ਸਨ। ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਸੂਬਾ ਸੀਨੀਅਰ ਮੀਤ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਿਲ੍ਹਾ ਲਾਲ ਸਿੰਘ ਵੱਲੋਂ ਕਿਸਾਨ ਮੋਰਚੇ ਨੂੰ ਡਾਕਟਰੀ ਸਹਾਇਤਾ ਤੋਂ ਇਲਾਵਾ ਹਰ ਤਰ੍ਹਾਂ ਦੀ ਸਹਾਇਤਾ ਦਾ ਵਾਅਦਾ ਕੀਤਾ ਗਿਆ। ਇਸੇ ਤਰ੍ਹਾਂ ਖਾਲਸਾ ਏਡ ਦੇ ਗੁਰਦਾਸਪੁਰ ਦੇ ਇੰਚਾਰਜ ਦਲਜੀਤ ਸਿੰਘ ਨੇ ਵੀ ਹਰ ਤਰ੍ਹਾਂ ਦੀ ਮਦਦ ਦੇਣ ਦਾ ਐਲਾਨ ਕੀਤਾ। ਚਿਰਮਲ ਸਿੰਘ ਬੱਜੂਮਾਨ ਦੀ ਅਗਵਾਈ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਅਤੇ ਹੋਰ ਸਹਿਯੋਗੀ ਜਥੇਬੰਦੀਆਂ ਦੇ ਵੱਖ ਵੱਖ ਬੁਲਾਰਿਆਂ ਵੱਲੋਂ ਡੱਲੇਵਾਲ ਦੀ ਸਿਹਤ ਸੰਬੰਧੀ ਗੰਭੀਰ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ ਅਤੇ ਨਿਹੱਥੇ ਦਿੱਲੀ ਜਾਣ ਦੀ ਕੋਸ਼ਿਸ਼ ਕਰਦੇ ਕਰਦੇ ਮਰਜੀਵੜਿਆਂ ਤੇ ਹੋਏ ਹਰਿਆਣਾ ਪ੍ਰਸ਼ਾਸਨ ਦੇ ਅੰਨ੍ਹੇ ਤਸ਼ੱਦਦ ਦੀ ਜੰਮ ਕੇ ਆਲੋਚਨਾ ਕੀਤੀ ਗਈ।
ਭਾਜੀ, ਲਾਈਟ ਨਹੀਂ ਰਹਿੰਦੀ? ਮੈਂ ਤੁਹਾਡੇ ਕੋਲ ਪੁੱਛਣ ਨਹੀਂ, ਉਧਰ ਨਹੀਂ ਨਾ ਹੋਊਗੀ।
ਸਰਕਾਰਾਂ ਨੂੰ ਸਪਸ਼ਟ ਚੇਤਾਵਨੀ ਦਿੱਤੀ ਗਈ ਕਿ ਜੇ ਡੱਲੇਵਾਲ ਸਾਹਿਬ ਦੀ ਹਾਲਤ ਵਿਗੜੀ ਜਾਂ ਸ਼ਹੀਦੀ ਹੋ ਗਈ ਤਾਂ ਇਸ ਤੋਂ ਬਾਅਦ ਅਮਨ ਕਾਨੂੰਨ ਦੀ ਵਿਗੜੀ ਹਾਲਤ ਲਈ ਪੰਜਾਬ, ਹਰਿਆਣਾ ਅਤੇ ਸੈਂਟਰ ਸਰਕਾਰ ਜ਼ਿੰਮੇਵਾਰ ਹੋਣਗੀਆਂ। ਅੱਜ ਦੇ ਇਸ ਰੇਲ ਰੋਕੋ ਐਕਸ਼ਨ ਵਿੱਚ ਸਟੇਟ ਸਕੱਤਰ ਦੀ ਜ਼ਿੰਮੇਵਾਰੀ ਜੋਗਾ ਸਿੰਘ ਟੰਡਿਆਲਾ ਨੱਥ ਤੇ ਸੂਬੇਦਾਰ ਰਸ਼ਪਾਲ ਸਿੰਘ ਭਰਥ ਵੱਲੋਂ ਸਾਂਝੇ ਤੌਰ ਤੇ ਨਿਭਾਈ ਗਈ। ਬਾਕੀ ਬੁਲਾਰਿਆਂ ਵਿੱਚ master Gurjeet Singh Ballarwal, captain Raj Gurvinder Singh, captain Harpal Singh, Narinder Singh Kotla, Mukhtiar Singh Ogrewal, Sukhchain Singh Marr, Narinder Singh, Harpal Singh Khaira, Kulbir Kahlon, Narinder Singh Rangar Nangal, Bibi Manjeet Kaur, ASHA worker union ਵੱਲੋਂ ਬੀਬੀ ਵੀਰਪਾਲ ਕੌਰ, ਗੁਰਪ੍ਰੀਤ ਸਿੰਘ ਖਾਨਪੁਰ, ਬਲਦੇਵ ਸਿੰਘ ਪੰਡੋਰੀ, ਡਾਕਟਰ ਬਲਵਿੰਦਰ ਸਿੰਘ ਕੋਟਲੀ, ਨਿਰਮਲ ਸਿੰਘ, ਪ੍ਰਧਾਨ ਸਰਬਜੀਤ ਸਿੰਘ ਛੱਬੀ ਬੱਲੜਵਾਲ, ਚਿਰਮਲ ਸਿੰਘ ਕਪੂਰਾ, ਆਗਿਆਪਾਲ ਸਿੰਘ ਬੋਲੇਵਾਲ, ਜੋਗਿੰਦਰ ਸਿੰਘ ਸਰਪੰਚ, ਹਰਦੀਪ ਸਿੰਘ ਬਾਗੇ, ਅੰਮ੍ਰਿਤਪਾਲ ਸਿੰਘ ਪੋਲ, ਮੰਗਲ ਸਿੰਘ ਪ੍ਰਧਾਨ ਚੌਲਚੱਕ, ਕੈਪਟਨ ਸੋਹਣ ਸਿੰਘ, ਕੁਲਦੀਪ ਸਿੰਘ, ਰਮਨਦੀਪ ਸਿੰਘ, ਜਸਵਿੰਦਰ ਕੌਰ, ਤਰਸੇਮ ਸਿੰਘ ਕੋਟਲਾ, ਸੂਬਾ ਸਿੰਘ, ਗੁਰਦੇਵ ਸਿੰਘ ਕਵੀ ਆਦਿ ਆਗੂ ਸ਼ਾਮਿਲ ਸਨ। ਗੁਰਦਾਸਪੁਰ ਤੋਂ fast news ਚੌਵੀ TV channel ਤੇ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ ਵਿਸ਼ੇਸ਼ ਰਿਪੋਰਟ। ਹੋਰ ਨਵੀਆਂ ਅਤੇ ਤਾਜ਼ਾ ਖਬਰਾਂ ਸੁਣਨ ਲਈ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।
ਪ੍ਰਧਾਨ ਜੀ, ਅੱਜ ਇਸ ਰੇਲਵੇ ਰੋਕੋ ਅੰਦੋਲਨ ਦਾ ਮੁੱਖ ਮਕਸਦ ਕੀ ਹੈ ਤੁਹਾਡਾ ਇੱਥੇ?
ਮੁੱਖ ਮਕਸਦ ਇਹ ਆ ਜੀ ਵੀ ਜਦੋਂ ਉੱਨੀ ਸੌ ਇੱਕੀ 'ਚ ਸੰਘਰਸ਼ ਚੱਲਿਆ ਸੀ ਦਿੱਲੀ, ਉਹ 'ਚ ਬਾਰਾਂ ਮੰਗਾਂ ਸੀ ਜਿਹੜੀਆਂ ਮੋਦੀ ਮੰਨਿਆ ਸੀਗਾ, ਜਿਹ 'ਚ ਐਮ ਐਸ ਪੀ ਆ ਜਾਂ ਕਾਨੂੰਨੀ ਗਰੰਟੀ ਆ ਜਾਂ ਜਿਹੜੇ ਆਪਣੇ ਸ਼ਹੀਦ ਹੋਏ ਉਹਨਾਂ ਨੂੰ ਪੈਸੇ ਤੇ ਜਾਂ ਉਹਨਾਂ ਨੇ ਨੌਕਰੀ ਦੇਵਾਂਗੇ। ਬਾਰਾਂ ਮੰਗਾਂ ਕਰਕੇ ਦੁਬਾਰਾ ਸੰਘਰਸ਼ ਤੁਰਿਆ ਵਾ। ਉਹਦੇ ਵਿੱਚ ਮੋਦੀ ਮੁੱਕਰ ਗਿਆ ਸੀ। ਹੁਣ ਉਹ ਸੰਘਰਸ਼ ਤੇ ਲੜਦਿਆਂ ਲੜਦਿਆਂ ਦਸ ਮਹੀਨੇ ਹੋ ਗਏ ਆ। ਦੋਵੇਂ ਕੋੜਮਾਂ ਵੱਲੋਂ ਸੰਘਰਸ਼ ਸੁੰਗੜਿਆ ਸੀ, ਉਹਨੂੰ ਜਗਾਉਣ ਵਾਸਤੇ, ਗਰਮ ਕਰਨ ਵਾਸਤੇ ਵੱਡਾ ਫੈਸਲਾ ਲਿਆ ਹੁਣ ਵੀ ਸੰਘਰਸ਼ ਮੁਕਾਉਣਾ ਵਾ। ਹੁਣ ਕੁਛ ਵੀ ਕਰਨਾ ਪਏ, ਕੁਰਬਾਨੀਆਂ ਕਰਨ- ਕਰਨੀਆਂ ਪੈਣ ਜਾਂ ਕੋਈ ਹੋਰ ਵੀ ਕੁਛ ਕਰਨਾ ਪਏ, ਹੁਣ ਵਾਪਸੀ ਨਹੀਂ ਗਈ ਉੱਥੋਂ। ਸੰਘਰਸ਼ ਮੁੱਕ ਕੇ ਫੇਰ ਆਊਗਾ। ਸਰਕਾਰ ਵੀ ਲਈ ਆ, ਹਰਿਆਣਾ ਸਰਕਾਰ ਵੀ ਲਈ ਆ, ਪੰਜਾਬ ਸਰਕਾਰ ਵੀ ਲਈ ਆ ਤੇ ਜਿਹੜੇ ਸੁਪਰੀਮ ਕੋਰਟ ਦੇ ਜੱਜ ਆ ਜਾਂ ਉਹਨਾਂ ਵੀ ਹਮਾਇਤ ਦਿੱਤੀ ਆ, ਮਾਸਟਰਾਂ ਨੇ ਵੀ ਹਮਾਇਤ ਦਿੱਤੀ ਆ, ਹੋਰ ਵੀ ਜਿਹੜੀਆਂ ਜਥੇਬੰਦੀਆਂ ਸਾਰੀਆਂ ਹਮਾਇਤ ਦਿੱਤੀ ਆ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਧਰਨੇ ਬਾਰੇ?
ਦੇਖੋ ਜੀ, ਮੈਂ ਮਾਸਟਰ ਗੁਰਜੀਤ ਸਿੰਘ ਬੱਲੜਵਾਲ, ਜ਼ੋਨ ਪ੍ਰਧਾਨ ਮੀਰੀ ਪੀਰੀ ਤੇ ਜ਼ਿਲ੍ਹਾ ਆਗੂ, ਇਹ ਬਟਾਲਾ ਸਟੇਸ਼ਨ ਤੇ ਜਿਹੜਾ ਰੇਲ ਰੋਕੋ ਅੰਦੋਲਨ ਹੋਇਆ ਉੱਥੋਂ ਬੋਲਦਾ ਹਾਂ। ਇਹ ਜਥੇਬੰਦੀਆਂ ਨੇ ਸਵਾਰ ਕੇ ਸਰਕਾਰ ਦਾ ਜਿਹੜਾ ਉਹ ਅ, ਕਰੂਪ ਚਿਹਰਾ, ਜਿਹੜਾ ਕਿਸਾਨ ਵਿਰੋਧੀ ਚਿਹਰਾ ਨੰਗਾ ਕਰ ਦਿੱਤਾ ਆ। ਬੜਾ ਰੌਲਾ ਸੀ ਸਰਕਾਰਾਂ ਵੱਲੋਂ, ਇਹ ਟਰਾਲੀਆਂ ਨੂੰ ਟੈਂਕ ਦਾ ਰੂਪ ਦੇ ਕੇ ਜਾਂਦੇ ਆ, ਟਰੈਕਟਰਾਂ ਨੂੰ ਮੋਡੀਫਾਈ ਕਰਕੇ ਟੈਂਕ ਬਣਾਈ ਫਿਰਦੇ ਆ, ਇਹ ਨੁਕਸਾਨ ਕਰਦੇ ਆ, ਇਹ ਲੋਕ ਉਗਰਵਾਦੀ ਆ, ਇਹ ਫਸਾਦੀ ਆ, ਇਹ ਜਿੱਥੇ ਜਾਂਦੇ ਆ ਅਰਾਜਕਤਾ ਫੈਲਾਉਂਦੇ ਆ। ਉਹਦਾ ਚਿਹਰਾ ਪੰਜ ਜਿਹੜੇ ਮਰਜੀਵੜਿਆਂ ਦੇ ਜਥੇ ਜਾਂਦੇ ਆ ਬਿਲਕੁਲ ਅ, ਨੰਗੇ ਹੱਥੀਂ, ਸਿਰਫ ਆਪਣੇ ਡੰਡਾ ਝੰਡਾ ਲੈ ਕੇ, ਕਿਸੇ ਬਿਲਕੁਲ ਟਰੈਕਟਰ ਤੋਂ ਕਿਸੇ ਸਾਧਨ ਤੋਂ ਬਗੈਰ ਸਰਕਾਰ ਦਾ ਚਿਹਰਾ ਨੰਗਾ ਕਰਤਾ। ਹੁਣ ਸਰਕਾਰ ਨੇ ਉਹਨਾਂ ਦੇ ਪੈਦਲ ਜਾਣ ਤੇ ਵੀ ਪਾਬੰਦੀ ਲਾਤੀ ਆ। ਕੁੱਲ ਮਿਲਾ ਕੇ ਸਰਕਾਰ ਅੰਦਰੋਂ ਬੇਈਮਾਨ ਆ, ਕਿਸਾਨੀ ਦੀ ਗੱਲ ਸੁਣਨਾ ਨਹੀਂ ਚਾਹੁੰਦੀ, ਕਿਸਾਨਾਂ ਨੂੰ ਨਿਆਂ ਦੇਣਾ ਨਹੀਂ ਚਾਹੁੰਦੀ। ਆਪਦੀਆਂ ਦਿੱਲੀ ਅੰਦੋਲਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਗਾ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਬਟਾਲਾ ਦਾ ਜਨਰਲ ਸਕੱਤਰ।
ਅੱਜ ਦਾ ਜਿਹੜਾ ਇਹ ਰੇਲ ਰੋਕੋ ਅੰਦੋਲਨ ਚੱਲ ਰਿਹਾ, ਇਹ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਆਮ ਲੋਕਾਂ ਦਾ ਇਹ ਜਿਹੜਾ ਗੁੱਸਾ ਵਾ, ਉਹ ਬਿਲਕੁਲ ਸਿਖਰਾਂ ਤੇ ਪਹੁੰਚ ਚੁੱਕਾ ਵਾ, ਕਿਉਂਕਿ ਸਰਕਾਰ ਮੰਗੀਆਂ ਹੋਈਆਂ ਮੰਗਾਂ ਤੋਂ ਪਿੱਛੇ ਜਾ ਰਹੀ ਆ। ਜਿਹੜਾ ਇਹ ਸੰਘਰਸ਼ ਆ, ਇਹ ਸਿਰਫ ਕਿਸਾਨਾਂ ਦੇ ਨਾਲ ਕਿਸਾਨ ਮਜ਼ਦੂਰ ਦਾ ਸੰਘਰਸ਼ ਨਹੀਂ ਹੈ। ਆਮ ਵਪਾਰੀ ਵਰਗ, ਮੁਲਾਜ਼ਮ ਵਰਗ, ਹਰ ਵਰਗ ਦਾ ਜਿਹੜਾ ਇਹ ਅੰਦੋਲਨ ਆ। ਜੇ ਕਿਸਾਨ ਆਪਣੀ ਖੇਤੀ ਤੋਂ ਬਾਹਰ ਆਉਂਦਾ ਤੇ ਭਾਈ ਇਹ ਜਿਹੜੀ ਦੁਕਾਨਦਾਰੀ ਆ, ਵਪਾਰ, ਸਾਰਾ ਹੀ ਜਿਹੜਾ ਵਾ ਉਹ ਤਹਿਸ ਨਹਿਸ ਹੋ ਜਾਊਗਾ, ਕਿਉਂਕਿ ਇਸ ਵਰਗ ਕਿਸਾਨੀ ਮੁੱਦੇ ਦੇ ਨਾਲ ਹਰ ਵਰਗ ਜੁੜਿਆ ਹੋਇਆ ਵਾ ਤੇ ਜੇ ਕਿਸਾਨੀ ਬਚੀ ਆ ਤੇ ਸਾਰਾ ਵਰਗ ਬਚਿਆ ਰਹੂਗਾ। ਜੇ ਕਿਸਾਨੀ ਨੂੰ ਸਰਕਾਰ ਨੇ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਤੇ ਸਮਝ ਲਓ ਜਨਤਾ ਨੂੰ, ਸਾਰੇ ਆਵਾਮ ਨੂੰ ਸਰਕਾਰ ਖੁਦ ਖੂਹ ਵਿੱਚ ਸੁੱਟ ਰਹੀ ਆ, ਕਿਉਂਕਿ ਕਿਸਾਨੀ ਤੋਂ ਬਿਨਾਂ ਨਾ ਕੋਈ ਬਾਜ਼ਾਰ ਚੱਲਦਾ, ਨਾ ਕੋਈ ਵਪਾਰ ਚੱਲਦਾ ਤੇ ਨਾ ਕੋਈ ਹੋਰ ਅਦਾਰਾ ਚੱਲਦਾ। ਸਾਰੇ ਤੋਂ ਸਾਰਾ ਕਿੱਤਾ ਜਿਹੜਾ ਇਹ ਕਿਸਾਨੀ ਤੋਂ ਹੀ ਨਿਰਭਰ ਆ। ਇਸ ਕਰਕੇ ਕਿਸਾਨ ਆਪਣੀਆਂ ਮੰਗਾਂ ਨੂੰ ਮਨਾ ਕੇ ਫੇਰ ਹੀ ਪਿੱਛੇ ਮੁੜਾਂਗੇ, ਕਿਉਂਕਿ ਸਾਡੀਆਂ ਹੱਕੀ ਮੰਗਾਂ ਨੇ ਜੋ ਸਰਕਾਰ ਮੰਨ ਚੁੱਕੀ ਆ। ਮੰਨੀਆਂ ਹੋਈਆਂ ਮੰਗਾਂ ਤੋਂ ਪੈਰ ਪਿਛਾਂਹ ਖਿੱਚ ਰਹੀ ਆ ਉਹਨਾਂ।